ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Dallewal ਨੂੰ ਲੈ ਕੇ ਤੇ ਇੱਕ ਭਾਈ AmritpalSingh ਨੂੰ ਲੈ ਕੇ ਬਹੁਤ ਵੱਡੀ ਖਬਰ ਆ ਚੁੱਕੀ ਹੈ, ਤਾਂ ਦੋ ਖਬਰਾਂ ਤੇ ਆਪਾਂ ਚਰਚਾ ਕਰਾਂਗੇ ਤੁਹਾਡੇ ਨਾਲ, ਜਿਹੜੀਆਂ ਕਿ ਬੜੀਆਂ ਹੀ ਅਹਿਮ ਨੇ। Dallewal ਨੂੰ ਲੈ ਕੇ ਤਾਂ ਖਬਰ ਇਹ ਹੈ ਵੀ Dallewal ਨੇ ਸਾਰਾ ਪੰਜਾਬ ਸੱਦ ਲਿਆ ਆਖਰੀ ਦਰਸ਼ਨ ਦੇ ਲਈ, ਤਾਂ ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਉਂਗਾ। ਔਰ ਦੂਜੀ ਖਬਰ ਉਹਦਾ ਵੀ ਵੀਡੀਓ ਸੁਣਾਉਣ ਜਾ ਰਿਹਾ ਮੈਂ ਤੁਹਾਨੂੰ, ਜਿਹੜੀ ਕਿ ਭਾਈ AmritpalSingh ਦੇ ਨਾਲ ਬਹੁਤ ਵੱਡੀ ਖਬਰ ਜੁੜੀ ਆ। ਭਾਈ AmritpalSingh ਦੀ ਰਿਹਾਈ ਨੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੀ ਨੀਂਦ ਉਡਾ ਦਿੱਤੀ ਆ। ਤਾਂ ਮੈਂ ਤੁਹਾਨੂੰ ਪਹਿਲਾਂ ਦੋਵਾਂ ਵੀਡੀਓ ਦਾ ਇੱਕ ਤੁਹਾਨੂੰ ਛੋਟਾ ਜਿਹਾ ਇੱਕ ਨਮੂਨਾ ਦਿਖਾਊਂਗਾ, ਜਿਹਦੇ ਵਿੱਚ ਪਹਿਲਾਂ ਮੈਂ ਤੁਹਾਨੂੰ ਦਿਖਾਊਂਗਾ Dallewal ਨੂੰ ਲੈ ਕੇ। Dallewal ਸਾਹਿਬ ਨੇ ਆਪਣੇ ਮੂੰਹੋਂ, ਯਾਨੀ ਉਹ ਖੁਦ ਕਹਿ ਰਹੇ ਨੇ ਕਿ ਮੈਂ ਵੀਹ ਤੀਹ ਦਿਨ ਤੁਹਾਡੇ ਵਿੱਚ ਆ, ਜੇਕਰ ਮੇਰੇ ਮੈਂ ਦਰਸ਼ਨ ਕਰਨੇ ਆ। ਦਰਅਸਲ ਪੰਜਾਬ ਦੇ, ਉਹਨਾਂ ਨੇ ਇਹ ਨਹੀਂ ਕਿਹਾ ਵੀ ਮੇਰੇ ਦਰਸ਼ਨ ਕਰਨ, ਉਹ ਕਹਿੰਦੇ ਮੈਨੂੰ ਪੰਜਾਬ ਦੇ ਲੋਕਾਂ ਦੀ ਲੋੜ ਹੈ ਤੇ ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ। ਤਾਂ ਹੁਣ ਪਹਿਲਾਂ ਇਹ ਬਿਆਨ ਸੁਣ ਲਓ, ਉਸ ਤੋਂ ਬਾਅਦ ਭਾਈ AmritpalSingh ਦੀ ਜਿਹੜੀ ਬਹੁਤ ਵੱਡੀ ਗੱਲ ਹੈ ਰਿਹਾਈ ਨੂੰ ਲੈ ਕੇ, ਉਹ ਵੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ, ਸੁਣੋ।
ਕੱਲ ਚਾਰ ਜਨਵਰੀ ਨੂੰ ਵਿਸ਼ਾਲ ਇਕੱਠ ਰੱਖਿਆ ਗਿਆ ਇੱਥੇ, ਪਿੰਡਾਂ ਦੇ ਵਿੱਚ ਹੋਕੇ ਲਾ ਦਿੱਤੇ ਗਏ ਨੇ ਕਿ ਕਹਿੰਦੇ ਵੱਧ ਚੜ੍ਹ ਕੇ ਇੱਥੇ ਪਹੁੰਚੋ। ਤੁਹਾਡੇ ਵੱਲੋਂ ਕੀ ਕਹਿਣਾ ਚਾਹੁੰਦੇ?
ਨਹੀਂ, ਉਹ ਜਿਹੜਾ ਚਾਰ ਜਨਵਰੀ ਦਾ ਇਕੱਠ ਰੱਖਿਆ ਗਿਆ, ਪਹਿਲਾਂ ਤਾਂ ਆਪਾਂ ਕਲੀਅਰ ਕਰਦੇ ਤੁਹਾਡੇ ਮਾਧਿਅਮ ਰਾਹੀਂ, ਇਹ ਇਕੱਠ Dallewal ਦੀ ਭਾਵਨਾ ਉਹਨਾਂ ਨੇ, ਅਸੀਂ ਜਿਹੜੇ ਇੱਥੇ ਲਗਾਤਾਰ ਕੋਈ ਬੰਦੇ ਆ ਰਹੇ ਆ Dallewal ਸਾਹਿਬ ਦਾ ਹਾਲ ਚਾਲ ਪੁੱਛਣ ਲਈ, ਹਰੇਕ ਦੀ ਇੱਛਾ ਕਿ ਗੱਲ ਕਰੀਏ, ਦਰਸ਼ਨ ਕਰੀਏ। ਤਾਂ ਉਹਨੇ ਫਿਰ ਮੈਨੂੰ ਸੱਦ ਕੇ ਕਿਹਾ ਸੀ Dallewal ਸਾਹਿਬ ਨੇ ਵੀ ਤੁਸੀਂ ਕਿੰਨੇ ਕੁ ਬੰਦੇ ਮਿਲਾ ਦਿਓਗੇ? ਉਹ- ਉਹਨਾਂ ਨੇ ਤਾਂ ਸਾਫ਼ ਸ਼ਬਦਾਂ 'ਚ ਕਹਿਤਾ ਸੀ, ਉਹ ਸ਼ਬਦ ਸਾਨੂੰ ਔਖੇ ਲੱਗਦੇ ਕਹਿਣੇ, ਵੀ ਯਾਰ ਮੈਂ ਚਾਲੀ ਪੰਜਾਹ ਦਿਨ ਰਹਿਣਾ, ਜੇ ਤੁਸੀਂ ਮੈਨੂੰ ਪੰਜਾਹ ਵੀ ਰੋਜ਼ ਜਾਂ ਸੌ ਵੀ ਰੋਜ਼ ਪਿਆਓਗੇ, ਵੱਧ ਤੋਂ ਵੱਧ ਪੰਜ ਹਜ਼ਾਰ ਤੋਂ ਬੰਦਾ ਵੱਧ ਮੈਨੂੰ ਮਿਲ ਨਹੀਂ ਸਕਦਾ। ਪਰ ਜਿਹੜੇ ਮੈਂ ਦੇਸ਼ ਦੇ ਲੋਕਾਂ ਲਈ ਮਰ ਰਿਹਾ, ਜਿਹੜੇ ਮੈਂ ਸਟੇਟਾਂ ਦੇ ਵਿੱਚ ਮੀਟਿੰਗਾਂ ਕੀਤੀਆਂ, ਰੈਲੀਆਂ ਕੀਤੀਆਂ, ਐਮਐਸਪੀ ਗਰੰਟੀ ਕਾਨੂੰਨ ਪੂਰੇ ਭਾਰਤ ਦਾ, ਤਾਂ ਫਿਰ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ, ਤੁਸੀਂ ਮੇਰੇ ਕਿਉਂ ਕਰਨਾ ਚਾਹੁੰਦੇ? ਬਹੁਤ ਵੱਡੀ ਗੱਲ ਸੀ ਇਹ। ਫਿਰ ਅਸੀਂ ਕਰਨ ਨੇ ਫੌਰੀ ਉਨੀ ਤਿਆਰੀ ਵੀ ਨਹੀਂ ਹੋਣੀ ਸਾਤੋਂ।
ਤਾਂ ਪੰਜਾਬੀਓ, ਹੁਣ ਦੂਜੀ ਖਬਰ ਤੇ ਆ ਜਾਓ, ਜਿਹੜਾ ਕਿ ਭਾਈ AmritpalSingh ਨੂੰ ਲੈ ਕੇ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ, ਦਰਅਸਲ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ ਭਾਈ AmritpalSingh ਦੀ ਰਿਹਾਈ ਨੂੰ ਸੁਣ ਕੇ। ਤੁਸੀਂ ਵੀ ਸੁਣੋਗੇ ਤਾਂ ਤੁਹਾਨੂੰ ਵੀ ਲੱਗੂਗਾ ਕਿ ਭਾਈ AmritpalSingh ਡਿਬਰੂਗੜ੍ਹ ਦੇ ਵਿੱਚੋਂ ਪੰਜਾਬ ਦੀ ਧਰਤੀ ਦੇ ਉੱਤੇ ਪ੍ਰਵੇਸ਼ ਕਰਨ ਜਾ ਰਹੇ ਨੇ, ਕਿਉਂਕਿ ਦਰਅਸਲ ਇੱਕ ਪਾਰਟੀ ਦਾ ਗਠਨ ਹੋਇਆ, ਉਹਨਾਂ ਦੇ ਵਿੱਚ ਹੀ AmritpalSingh ਦੀ ਰਿਹਾਈ ਦਾ ਵੀ ਬਹੁਤ ਸਾਰਾ ਇੰਤਜ਼ਾਮ ਕੀਤਾ ਗਿਆ। ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਇਸੇ ਮੁੱਦੇ ਤੇ ਦੋਵੇਂ ਮੁੱਦਿਆਂ ਤੇ ਵਿਚਾਰ ਸਾਂਝੇ ਕਰਾਂਗੇ, ਸੁਣੋ।
ਵੱਡੀ ਅਪਡੇਟ ਦੀ ਨਿਕਲ ਕੇ ਜਿਹੜੀ ਹੈ ਕਿ ਸਾਹਮਣੇ ਆਈ ਸੀ ਇੱਕ ਮੀਟਿੰਗ ਤੋਂ ਦੌਰਾਨ ਜੇ ਕਿ ਭਾਈ AmritpalSingh ਜੋ ਕਿ ਖਡੂਰ ਸਾਹਿਬ ਹਲਕਾ ਉਸ ਤੋਂ ਜਿਹੜੇ ਐਮਪੀ ਨੇ, ਤਾਂ ਉਸ ਦੇ ਜਿਹੜੇ ਪ- ਪਿਤਾ ਜੀ ਤਰਸੇਮ ਸਿੰਘ, ਤਾਂ ਉਹਨਾਂ ਦੀ ਜਿਹੜੀ ਅਹ, ਵੱਡੀ ਜਿਹੜੀ ਮੀਟਿੰਗ ਹੁੰਦੀ ਹੈ ਉਹਨਾਂ ਦੇ ਸਾਥੀਆਂ ਦੇ ਨਾਲ, ਜਿੱਥੇ ਕਿ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇੱਕ ਅਹ, ਵੱਡੀ ਅਪਡੇਟ ਜੀ, ਜਿਸ ਵਿੱਚ ਕਹਿੰਦੇ ਨੇ ਕਿ ਅਸੀਂ ਜਿਹੜੀ ਆ ਪ- ਪਾਰਟੀ ਜਿਹੜੀ ਆ ਉਹ ਨਵੀਂ ਜਿਹੜੀ ਆ ਤਿਆਰ ਕਰਾਂਗੇ। ਜਿਹੜੀ ਪਾਰਟੀ ਤਿਆਰ ਕਰਨ ਜਾ ਰਹੇ ਨੇ, ਉਸ ਦੇ ਨਾਲ ਗੱਲਬਾਤ ਜਿਹੜੀ ਹੈ ਕਿਸ ਤਰੀਕੇ ਦੇ ਨਾਲ ਜਿਹੜੀ ਅੱਗੇ ਜਿਹੜੀ ਪਾਰਟੀ ਨਿਕਲ ਕੇ ਸਾਹਮਣੇ ਆਊਗੀ। ਸਾਡੇ ਵਿੱਚ ਅਹ, ਭਾਈ ਸਾਹਿਬ ਜਿਹੜੇ ਐਮਪੀ ਨੇ ਮੌਜੂਦਾ, ਜਿਹੜੇ ਸਰਬਜੀਤ ਸਿੰਘ ਖਾਲਸਾ ਜੀ ਸਾਡੇ ਵਿੱਚ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀ ਪਾਰਟੀ ਜਿਹੜੀ ਹੈ ਇਹ ਬਣਾਈ ਗਈ ਹੈ ਤੇ ਕਿੱਦਾਂ ਦੇ ਜਿਹੜੇ ਇਸ ਦੇ ਜਿਹੜੇ ਆ ਅਹ, ਸਿੱਟੇ ਜਿਹੜੇ ਕਿਹੜੇ ਨਿਕਲ ਰਹੇ ਨੇ।
ਇੱਕ ਅਸੀਂ ਚੌਦਾਂ ਤਰੀਕ ਨੂੰ ਜੀ ਪਾਰਟੀ ਦਾ ਐਲਾਨ ਕਰਾਂਗੇ ਤੇ ਕੁਝ ਕੁ ਮੈਂਬਰਾਂ ਦਾ ਐਲਾਨ ਕਰਾਂਗੇ, ਜੋ ਇੱਕ ਜਥੇਬੰਦੀ ਦਾ ਹਲੇ ਨਾਂ ਨਹੀਂ ਅਸੀਂ ਡਿਸਕਲੋਜ਼ ਕਰਨਾ। ਮਤਲਬ ਇੱਕ ਪਹਿਲਾਂ ਜਥੇਬੰਦੀ ਬਣਾਵਾਂਗੇ, ਫਿਰ ਉਹ ਜਥੇਬੰਦੀ ਪਹਿਲਾਂ ਗਿਆਰਾਂ ਮੈਂਬਰੀ ਕਮੇਟੀ ਪੰਜ ਮੈਂਬਰੀ ਬਣਾਵਾਂਗੇ, ਫਿਰ ਉਹ ਇੱਕੀ ਬਣਾਏਗੀ, ਫਿਰ ਉਹ ਅੱਗੇ ਜ਼ਿਲ੍ਹਿਆਂ ਦੇ ਬਣਾਏਗੀ, ਹਨਾ, ਬਈ ਗਿਆਰਾਂ ਮੈਂਬਰੀ ਕਮੇਟੀ, ਫਿਰ ਉਹ ਪ੍ਰਧਾਨ ਚੁਣੇਗੀ। ਉਹ ਸਾਰਾ ਅਸੀਂ ਰੈਡੀ ਕਰਕੇ ਫਿਰ ਪਾਰਟੀ ਦਾ ਐਲਾਨ ਕਰਾਂਗੇ। ਹਾਲੇ ਅਸੀਂ ਇੱਕ ਜਥੇਬੰਦੀ ਦਾ ਐਲਾਨ ਨਹੀਂ ਕਰਨਾ, ਮੈਂਬਰਾਂ ਦੀ ਕਮੇਟੀ ਦਾ ਐਲਾਨ ਨਹੀਂ ਕਰਨਾ।
ਐਸਜੀਪੀਸੀ ਦੀ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਵੀ ਅਹ, ਜਿਹੜਾ ਤੁਸੀਂ ਆਪਣਾ ਕੋਈ ਅਹ, ਉਹਦੇ ਵਿੱਚ ਕੈਂਡੀਡੇਟ ਜਿਹੜੀ ਉਮੀਦਵਾਰ ਰੱਖੋਗੇ?
ਬਿਲਕੁਲ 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 ਰੱਖਾਂਗੇ ਜੀ, ਬਿਲਕੁਲ ਰੱਖਾਂਗੇ।
AmritpalSingh ਨੂੰ ਲੈ ਕੇ ਚਰਚਾਵਾਂ ਕੀ, AmritpalSingh ਨੂੰ ਲੈ ਕੇ, ਭਾਈ AmritpalSingh ਦੀ ਰਿਹਾਈ ਨੂੰ ਲੈ ਕੇ ਖਾਸ ਕਰਕੇ ਸਾਰੇ ਦਾ ਸਾਰਾ ਇਹ ਪੂਰਾ ਤਾਣਾ ਬੁਣਿਆ ਗਿਆ। ਪਾਰਟੀ ਬਣਾਉਣ ਦੀ ਲੋੜ ਕੀ ਪਈ ਹੈ ਕਿ AmritpalSingh ਪੰਜਾਬ ਦਾ ਉਹ ਯੋਧਾ ਜਿਹਦੇ ਕੋਲੋਂ ਵੱਡੇ ਪੱਧਰ ਤੇ ਯਾਨੀ ਸਾਡੇ ਪੰਜਾਬ ਵਾਸੀਆਂ ਨੇ ਉਮੀਦ ਰੱਖੀ ਸੀ ਕਿ ਨਸ਼ੇ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਸੀ ਭਾਈ AmritpalSingh ਨੇ, ਉਹ ਬਹੁਤ ਵੱਡੀ ਦੇਣ ਸੀ ਲੋਕਾਂ ਨੂੰ AmritpalSingh ਦੀ, ਕਿਉਂਕਿ ਜਵਾਨੀ ਚਿੱਟੇ ਨੂੰ ਜ਼ਿਆਦਾ ਯਾਨੀ ਪ੍ਰਮੋਟ ਕਰ ਰਹੀ ਹੈ। ਚਿੱਟੇ ਨਾਲ ਸਾਡੇ ਪੰਜਾਬ ਦੇ ਵਿੱਚ ਨੌਜਵਾਨੀ ਖਤਮ ਹੋ ਰਹੀ ਹੈ। ਤਾਂ ਉਸੇ ਹੀ ਪ੍ਰਕਾਰ ਭਾਈ AmritpalSingh ਦੇ ਲਈ ਆਉਣਾ ਇੱਕ ਬਹੁਤ ਵੱਡੀ ਗੱਲ ਆ। ਭਾਈ AmritpalSingh ਦਾ ਬਾਹਰ ਲਿਆਉਣਾ ਜ਼ਰੂਰੀ ਹੈ। ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ ਨਸ਼ਿਆਂ ਦੇ ਨਾਲ, ਕਿਧਰੇ ਸਮੈਕ ਉੱਡਦੀ ਹੈ, ਕਿਤੇ ਚਿੱਟਾ ਉੱਡਦਾ, ਬਹੁਤ ਸਾਰੇ ਯਾਨੀ ਨੌਜਵਾਨੀ ਸਾਡੇ ਪੰਜਾਬ ਦੀ ਖਤਮ ਹੋ ਚੁੱਕੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਮਾਵਾਂ ਦੀਆਂ ਕੁੱਖਾਂ ਕਿ ਨਾ ਉਜੜਨ, ਇਸ ਕਰਕੇ ਭਾਈ AmritpalSingh ਨੂੰ, ਉਸ ਯੋਧੇ ਨੂੰ ਬਾਹਰ ਲਿਆਉਣਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਵੀ ਸੰਘਰਸ਼ ਕੀਤਾ ਗਿਆ, ਬਾਬਾ ਬਕਾਲਾ ਸਾਹਿਬ ਦੇ ਵਿੱਚ ਵੱਡੇ ਇਕੱਠ ਰੱਖੇ ਗਏ, ਉਸ ਤੋਂ ਬਾਅਦ ਵੀ ਸੜਕਾਂ ਤੇ ਸੰਘਰਸ਼ ਜਾਰੀ ਰਿਹਾ, ਪਰ ਕੋਈ ਸਿੱਟਾ ਨਿਕਲ ਕੇ ਨਹੀਂ ਆਇਆ ਸੀ। ਉਹ ਰੇੜਕਾ ਉਵੇਂ ਦੀ ਉਵੇਂ ਫਸਿਆ ਹੋਇਆ ਸੀ, ਜਿਹੜਾ ਕਿ ਹੁਣ ਅਮਰੀਕਾ ਤੱਕ ਦੇ ਵਕੀਲਾਂ ਨੇ AmritpalSingh ਨੂੰ ਸਪੋਰਟ ਕਰਦੇ ਹੋਇਆਂ ਵੱਡੀ ਮੁਹਿੰਮ ਸਿਰਜੀ, ਅੰਦਰੋਂ ਅੰਦਰੀ ਇੱਕ ਪਲਾਨਿੰਗ ਦੇ ਤੌਰ ਤੇ ਇੱਕ ਪਾਰਟੀ ਬਣਾਉਣ ਦਾ ਜਿਹੜਾ ਕਿ ਉਹਨਾਂ ਨੇ ਸੋਚਿਆ ਕਿ AmritpalSingh ਨੂੰ ਵੱਡੇ ਪੱਧਰ ਤੇ, ਯਾਨੀ ਇੱਕ ਜਿਵੇਂ ਸਰਕਾਰ ਕਹਿ ਲਈਏ, ਉਸੇ ਹੀ ਪ੍ਰਕਾਰ ਇੱਕ ਐਸੀ ਪਾਰਟੀ ਖੜੀ ਕਰਾਂਗੇ ਜਿਹਦੇ ਨਾਲ ਸਾਡਾ ਦਬਦਬਾ ਹੋਰ ਕਾਇਮ ਹੋ ਜਾਣਾ। ਸਿੱਖ ਰਾਜ ਔਰ ਸਿੱਖ ਖਾਲਸਾ ਰਾਜ ਆਉਣਾ ਕੋਈ ਬਹੁਤੀ ਦੂਰ ਦੀ ਗੱਲ ਨਹੀਂ ਹੈ, ਕਿਉਂਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਵੇਲੇ ਖਾਲਸਾ ਰਾਜ ਆਇਆ ਸੀ ਤਾਂ ਉਹ ਐਵੇਂ ਨਹੀਂ ਆਇਆ ਸੀ, ਬਹੁਤ ਸਾਰਾ ਸੰਘਰਸ਼ ਕਰਨਾ ਪਿਆ, ਫੇਰ ਕਿਤੇ ਜਾ ਕੇ ਸਾਡੇ ਪੰਜਾਬ ਦੇ ਲੋਕ ਇੱਕ ਹੋਏ। ਉਸ ਤੋਂ ਬਾਅਦ ਖਾਲਸਾ ਰਾਜ ਆ ਜਾਂਦਾ, ਫਿਰ ਸਾਡੇ ਪੰਜਾਬ ਦੇ ਵਿੱਚ ਝੰਡਾ ਚੜ੍ਹ ਜਾਂਦਾ ਖਾਲਸੇ ਦਾ। ਉਸੇ ਹੀ ਪ੍ਰਕਾਰ ਹੁਣ ਚਾਹੇ ਖਾਲਿਸਤਾਨ ਦੇ ਨਾਮ ਨਾਲ, ਚਾਹੇ ਕੋਈ ਹੋਰ ਕਿਸੇ ਨਾਮ ਦੇ ਨਾਲ, ਜ਼ਰੂਰ ਖਾਲਸਾ ਰਾਜ ਆਊਗਾ, ਕਿਉਂਕਿ ਗੁਰੂ ਗੋਬਿੰਦ ਸਿੰਘ ਦੀ ਬਾਣੀ ਕਹਿੰਦੀ ਹੈ ਦੂਜੀ ਵਾਰ ਖਾਲਸਾ ਰਾਜ ਕਾਇਮ ਹੋਣਾ। ਤਾਂ ਹੁਣ ਪੰਜਾਬੀਓ ਤਿਆਰ ਹੋ ਜਾਓ ਮੇਰਾ ਵੀਰ ਭਾਈ AmritpalSingh ਦੇ ਲਈ। ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੁਸੀਂ, ਕਿਉਂਕਿ ਗੱਲ ਭਾਈ AmritpalSingh ਦੀ ਹੈ, ਉਸ ਯੋਧੇ ਦੀ ਹੈ ਜਿਹੜੇ ਯੋਧੇ ਨੂੰ ਬਹੁਤ ਲੰਬੇ ਸਮੇਂ ਤੋਂ ਲੋਕਾਂ ਨੂੰ ਉਡੀਕ ਹੈ। ਵੱਡੇ ਪੱਧਰ ਤੇ ਉਹਨਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਉਹਨਾਂ ਨੂੰ ਚਾਰ ਲੱਖ ਵੱਧ ਵੋਟਾਂ ਦੇ ਨਾਲ ਜਿਤਾ ਕੇ ਐਮਪੀ ਬਣਾਇਆ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨ।